ਇੱਥੇ ਖੇਤੀਬਾੜੀ 'ਚ ਕੁਝ ਨਹੀਂ ਬਚਦਾ ਜੀ, ਇੱਥੇ ਤਾਂ ਮਤਲਬ ਕੁਝ ਨਹੀਂ ਹੈਗਾ ਜੀ। ਇੱਥੇ ਸਾਡੇ ਮਨਾਂ ਦੇ ਵਿੱਚ ਇਹ ਗੱਲ ਕਿਹਨੇ ਬਿਠਾਈ ਵੀ ਤੁਹਾਡੀ ਧਰਤੀ ਕਾਬਲ ਨਹੀਂ ਹੈਗੀ? ਸਾਡੀ ਧਰਤੀ ਨੂੰ ਨਾ ਕਾਬਲ ਕਿਹਨਾਂ ਨੇ ਕੀਤਾ? ਇਹ ਹਰੀ ਕ੍ਰਾਂਤੀ ਵਾਲਾ ਮਸਲਾ ਆਉਂਦਾ ਹੁਣ ਤਾਂ, ਜਦੋਂ ਕਿ ਹਰੀ ਕ੍ਰਾਂਤੀ ਸ਼ਬਦ ਵਰਤਦਾ ਅਗਲਾ ਕਾਮਰੇਡੀ ਸ਼ਬਦ ਕਹਿੰਦਾ ਹੈ। ਜਾਪਾਨ 'ਚ, ਰਸ਼ੀਆ 'ਚ, ਅਮਰੀਕਾ ਦੇ ਵਿੱਚ ਵਰਲਡ ਵਾਰ ਤੋਂ ਬਾਅਦ ਕੀ ਹੋਇਆ? ਜਦੋਂ ਬੰਬ ਬਣਾਉਣ ਵਾਲੀਆਂ ਜਿਹੜੀਆਂ ਕੰਪਨੀਆਂ ਸੀ, ਉਹਨਾਂ ਕੋਲ ਜਦੋਂ ਕੁਝ ਨਹੀਂ ਕੰਮ ਤੇ ਆਇਆ, ਉਹਨਾਂ ਨੇ ਕੈਮੀਕਲ ਬਣਾਉਣੇ ਸ਼ੁਰੂ ਕਰਤੇ। ਉਹਨਾਂ ਨੇ ਦੁਨੀਆ ਨੂੰ ਮਾਡਲ ਦਿੱਤਾ ਵੀ ਅਸੀਂ ਤੁਹਾਨੂੰ ਰੇਹਾਂ ਸਪਰੇਹਾਂ ਦੇਵਾਂਗੇ, ਹਰੀ ਖੇਤੀ ਹੋਊਗੀ, ਦਿਨੋਂ ਦਿਨ ਤੁਸੀਂ ਅਮੀਰ ਹੋ ਜਾਓਗੇ। ਜੱਟ ਤਾਂ ਹੁਣ ਵੀ ਕਰਜ਼ਾਈ ਹੈ। ਸਾਡੇ ਨੌਕਰ ਦਾ ਕਨਸੈਪਟ ਨਹੀਂ, ਸਾਡੇ ਸੀਰੀ ਦਾ ਸੀ।
ਹੂੰ
ਸੀਰੀ ਹੁੰਦਾ ਸਾਂਝੀ, ਜਿਹਦੇ ਨਾਲ ਸਾਡੀ ਸਾਂਝ ਹੈ। ਸਾਡੇ ਸੱਭਿਆਚਾਰ ਨੂੰ ਮਲੀਆ ਮੇਟ ਕਰਨ ਲਈ ਪਹਿਲਾਂ ਹਰੀ ਕ੍ਰਾਂਤੀ ਆਈ, ਫਿਰ ਸਾਡੇ ਪੰਜਾਬ 'ਚ ਨਸ਼ਾ ਆਇਆ, ਫਿਰ ਸਾਡੇ ਜਿਹੜੇ ਰਾਜਨੀਤਿਕ ਲੋਕ ਸੀ ਉਹਨਾਂ ਨੇ ਸਾਡੇ ਲੋਕਾਂ ਨੂੰ ਇਹ ਕੌਨਫੀਡੈਂਸ ਨਹੀਂ ਦਿੱਤਾ ਵੀ ਤੁਸੀਂ ਇੱਥੇ ਸੈਲਫ ਰਿਸਪੈਕਟ ਨਾਲ ਰਹੋ। ਤੁਸੀਂ ਇਹ ਦੇਖੋ ਵੀ ਸਾਡੇ ਪੰਜਾਬ ਦੇ ਵਿੱਚ ਛੇ ਰੁੱਤਾਂ ਨੇ, ਦੁਨੀਆ ਦੇ ਵਿੱਚ ਕਿੱਥੇ ਛੇ ਰੁੱਤਾਂ ਨੇ?
ਹੂੰ
ਉਹ ਦੇਸ਼ ਗਿਣਾ ਦਿਓ ਮੈਨੂੰ। ਤਾਂ ਮੈਨੂੰ ਕਿਸੇ ਅੰਗਰੇਜ਼ ਨੇ ਪੁੱਛਿਆ, ਕਹਿੰਦਾ ਜੀ ਤੁਸੀਂ ਇੱਥੇ ਵੀ ਤੁਹਾਡੇ ਫੂਡ ਦੀ ਦਿੱਕਤ ਹੈ? ਕਹਿੰਦਾ ਨਾ ਵੀਰੇ, ਆਪਣੇ ਵੀਹ ਕਿੱਲੇ ਆ ਉੱਥੇ। ਕਹਿੰਦਾ ਉਹ ਕਹਿੰਦਾ ਠੇਕੇ ਤੇ ਦਿੱਤੇ ਹੋਏ ਆ। ਕਹਿੰਦਾ ਫਿਰ ਇੱਥੇ ਕੀ ਕਰਨ ਆਏ ਹੋ? ਜੇ ਇਹ ਜ਼ਮੀਨ ਵਿਕਾਊ ਨਹੀਂ ਹੈ, this land is not for sale.
ਜੀ।
ਇਹ ਇਹ ਨਹੀਂ ਹੈ ਕਿ ਵੀਹ ਲੱਖ, ਚਾਲੀ ਲੱਖ, ਦੋ ਕਰੋੜ ਦੇ ਦੋਗੇ, ਇੱਕ ਕਲਚਰ ਹੈ।
ਹੂੰ S M T V Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ। ਅੱਜ ਦੇ ਇਸ ਖਾਸ ਪ੍ਰੋਗਰਾਮ ਤਹਿਤ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਬੁਲਾਇਆ ਗਿਆ ਜੀ ਬਲਵਿੰਦਰ ਬੁਲਟ ਨੂੰ। ਫਿਲਮ ਹੁਣੇ-ਹੁਣੇ ਆਈ ਹੈ ਭੋਲੇ ਓਏ ਭੋਲੇ। ਇਹ ਫਿਲਮ ਕਿਸਾਨੀ ਦੇ ਨਾਲ ਜੁੜੀ ਹੋਈ ਹੈ, ਖੇਤਾਂ ਦੇ ਨਾਲ ਜੁੜੀ ਹੋਈ ਹੈ ਤੇ ਦੂਸਰੇ ਪਾਸੇ ਦੇਖੀਏ ਤਾਂ ਕਿਸਾਨ ਬਾਰਡਰ ਦੇ ਉੱਤੇ ਬੈਠੇ ਨੇ ਆਪਣੀਆਂ ਮੰਗਾਂ ਲੈ ਕੇ। ਇਸ ਫਿਲਮ ਨੂੰ ਲੈ ਕੇ ਤੇ ਕਿਸਾਨੀ ਸੰਘਰਸ਼ ਨੂੰ ਲੈ ਕੇ, ਪੰਜਾਬ ਨੂੰ ਲੈ ਕੇ, ਸੱਭਿਆਚਾਰ ਨੂੰ ਲੈ ਕੇ ਗੱਲਬਾਤ ਕਰਾਂਗੇ ਬਲਵਿੰਦਰ ਬੁਲਟ ਹੋਣਾ ਨਾਲ। ਸਵਾਗਤ ਹੈ ਬੁਲਟ ਜੀ ਬਹੁਤ ਬਹੁਤ। ਕਿਵੇਂ ਠੀਕ ਹੋ ਤੁਸੀਂ?
Thank you ਜੀ, ਬੜੇ ਵਧੀਆ ਜੀ।
ਫਿਲਮ ਦੇ ਵਿੱਚ ਜਿਹੜਾ ਕਿਰਦਾਰ ਹੈ ਤੁਹਾਡਾ ਇੱਕ, ਇਸੇ ਫਿਲਮ ਦੇ ਵਿੱਚ ਮੈਂ ਫਿਲਮ ਦੇਖੀ ਵੀ ਉਹ ਉਹ ਬੰਦਾ ਜਦੋਂ ਸ਼ਹਿਰ ਜਾਂਦਾ ਹੈਗਾ ਤੇ ਉਹਨੂੰ ਸ਼ਹਿਰ ਵੀ ਉਹ ਪਿੰਡ ਵਾਲਾ ਬੰਦਾ ਮਿਲਦਾ। ਪਹਿਲਾ ਹੀ ਸੀਨ ਜਿਹੜਾ ਬੜਾ ਖਤਰਨਾਕ ਹੈ ਉਹਦਾ ਕਿ ਵੀ ਮੈਂ ਬੰਦੇ ਬੁਲਾਉਣਾ ਯਾਰ ਆ ਜਾਓ, ਉਧਰੋਂ ਕਹਿੰਦਾ ਮੈਂ ਬੰਦੇ ਬੁਲਾਉਣਾ, ਬੰਦੇ ਦੋਨਾਂ ਕੋਲੇ ਨਹੀਂ ਹੁੰਦੇਗੇ। ਇਹ ਮੈਂ ਅਕਸਰ ਆਪਣੇ ਮੈਂ ਪਟਿਆਲੇ ਜਦੋਂ ਪਿੰਡੋਂ ਆਇਆ ਸੀ ਤੇ ਇਹ ਚੀਜ਼ਾਂ ਵਾਪਰਦੀਆਂ ਨੇ। ਇੱਕ ਬੰਦੇ ਤੁਹਾਨੂੰ ਘਰ ਦਵਾਉਣ ਵਾਲੇ ਵੀ ਲੱਭ ਜਾਂਦੇ ਨੇ, ਫਿਰ ਤੁਹਾਨੂੰ ਨੌਕਰੀ ਦਿਵਾਉਣ ਵਾਲੇ ਲੱਭ ਲੱਭ ਜਾਂਦੇ ਨੇ, ਪਰ ਕਮਿਸ਼ਨ ਭਾਲਦੇ ਨੇ ਉਹ ਵਿੱਚੋਂ।
ਸਹੀ ਗੱਲ ਆ। ਅ ਦੇਖੋ ਪਿੰਡ ਤੇ ਸ਼ਹਿਰ ਦਾ ਨਾ ਜਿਹੜਾ ਉਹ ਕਹਿੰਦੇ ਨਾ ਵੀ ਤੇਰੇ ਸਾਡੇ ਪਿੰਡ ਦੀਆਂ ਰਾਹਾਂ ਨਾਲ ਨਹੀਂ ਬਣਦੀ ਤੇਰੇ ਸ਼ਹਿਰ ਦੀਆਂ ਸੜਕਾਂ ਦੀ, ਉਹ ਗਾਣਾ ਵੀ ਹੈਗਾ ਇਸ ਫਿਲਮ 'ਚ।
ਹੂੰ
ਸ਼ਹਿਰ ਲੋਕਾਂ ਦੀ ਖਿੱਚ ਦਾ ਕੇਂਦਰ ਰਿਹਾ, ਸ਼ਹਿਰ ਇੱਕ ਗਲੈਮਰ ਹੈ। ਸਾਨੂੰ ਲੋਕ ਸ਼ਹਿਰ ਮਤਲਬ ਇਹ ਵੀ ਸੋਚ ਸਕਦੇ ਹਾਂ ਕਿ ਅਸੀਂ ਪੰਜਾਬ ਤੋਂ ਕੈਨੇਡਾ ਨੂੰ ਜਾਂਦੇ ਹਾਂ, ਅਮਰੀਕਾ ਨੂੰ ਜਾਂਦੇ ਹਾਂ, ਤੇ ਜਿਵੇਂ ਕਿਹਾ ਜਾਂਦਾ ਕਿ ਕੰਧ ਓਹਲੇ ਪ੍ਰਦੇਸ਼।
ਹੂੰ
ਇੱਕ ਪੰਜਾਬ ਦੇ ਵਿੱਚ ਜਿਹੜਾ ਨਰੇਟਿਵ ਹੈ, ਇੱਕ ਕਹਾਵਤ ਵਾਂਗੂ ਪਿੰਡਾਂ ਦੇ ਵਿੱਚ ਗੱਲ ਚੱਲ ਪਈ, ਓਏ ਮੁੰਡਿਓ ਇੱਥੋਂ ਨਿਕਲ ਜਾਓ, ਇੱਥੇ ਕੁਝ ਨਹੀਂ ਹੈਗਾ।
ਜ਼ਮੀਨਾਂ 'ਚ ਵੀ ਕੁਛ ਨਹੀਂ ਹੈਗਾ ਗਾ।
ਜ਼ਮੀਨਾਂ 'ਚ ਇੱਥੇ ਖੇਤੀਬਾੜੀ 'ਚ ਕੁਛ ਨਹੀਂ ਬਚਦਾ ਜੀ, ਇੱਥੇ ਤਾਂ ਮਤਲਬ ਕੁਛ ਨਹੀਂ ਹੈਗਾ ਜੀ ਇੱਥੇ।
ਹੂੰ
ਤਾਂ ਅਕਸਰ ਦੁਨੀਆ ਦੇ ਵਿੱਚ ਵੀ ਹੈ ਕਿ ਲੋਕ ਪਿੰਡ ਤੋਂ ਰੁਜ਼ਗਾਰ ਲਈ ਸ਼ਹਿਰ ਨੂੰ ਜਾਂਦੇ ਆ। ਹੁਣ ਸ਼ਹਿਰ ਦੇ ਵਿੱਚ ਮੁਨਾਫਾ ਹੈ, ਉੱਥੇ ਸਰਵਾਈਵਲ ਔਖਾ ਹੈ, ਮਹਿੰਗਾਈ ਹੈ, ਤਾਂ ਉੱਥੇ ਜਿਹੜੇ ਸ਼ਹਿਰ 'ਚ ਰਹਿੰਦੇ ਲੋਕ ਹੈ ਉਹ ਫਿਰ ਉਹ ਦੇਖਦੇ ਆ ਵੀ ਕੌਣ ਕੌਣ ਆ ਰਿਹਾ, ਕਿੱਥੋਂ ਕਿੱਥੋਂ, ਕਿੰਨੇ ਕਿੰਨਾ ਕਿੰਨਾ ਦੀਆਂ ਜੇਬਾਂ ਕੁਤਰੀਆਂ ਜਾ ਸਕਦੀਆਂ ਨੇ।
ਹੂੰ ਹੂੰ
ਤਾਂ ਇਹ ਪੂਰੀ ਫਿਲਮ ਹੈ ਇੱਕ ਤਰ੍ਹਾਂ ਦਾ। ਇਹ ਵੀ ਇੱਕ ਸ਼ੁਰੂਆਤ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਇਹ ਇੱਕ ਪਿੰਡ ਹੈ, ਹੁਣ ਉਹ ਕਾਰਪੋਰੇਟ ਮਾਡਲ ਦੇ ਇੱਕ ਮਾਡਰਨਾਈਜੇਸ਼ਨ ਦੇ ਮਾਡਲ ਦੇ ਅੰਡਰ ਆ ਗਿਆ, ਵੀ ਹੁਣ ਦੇਖਦੇ ਹਾਂ ਪਿੰਡ ਦਾ ਕੀ ਬਣੂਗਾ।
ਹੂੰ
ਸਾਰੀ ਖੇਡ ਹੈ ਜਿਹੜੀ ਉਹ ਸਾਰੀ ਸਾਰੀ ਫਿਲਮ ਹੈ ਇਹਦੇ ਦੁਆਲੇ ਘੁੰਮਦੀ ਹੈ।
ਇਹ ਇਹ ਕਿਉਂ ਹੁੰਦਾ ਹੈ? ਇੱਕ ਵਿਚਾਰ ਇਹ ਕੋ ਚੱਲਦਾ ਰਹਿੰਦਾ ਹੈਗਾ ਕਿ ਪਿੰਡ ਬੜੇ ਘੈਂਟ ਹੁੰਦੇ ਆ ਜੀ, ਪਿੰਡ ਦਾ ਕਲਚਰ ਸਹੀ ਹੁੰਦਾ ਹੈਗਾ, ਆਪਣੇ ਵਰਗਾ ਵੀ ਸ਼ਹਿਰ ਆ ਕੇ ਮੁੜ ਕੇ ਪਿੰਡ ਨੂੰ ਯਾਦ ਕਰਨ ਲੱਗ ਜਾਂਦਾ।
ਨਹੀਂ
ਪਰ ਮੈਂ ਹੁਣੇ ਨੇ ਪਿੱਛੇ ਜਿਹੇ ਕਿਤਾਬ ਪੜ੍ਹੀ ਰਵੀਸ਼ ਕੁਮਾਰ ਹੋਣਾ ਦੀ ਕਿ ਇਸ਼ਕ ਦੇ ਵਿੱਚ ਸ਼ਹਿਰ ਹੋ ਜਾਣਾ, ਕਿ ਸ਼ਹਿਰ ਵੀ ਤੁਹਾਨੂੰ ਬਹੁਤ ਕੁਝ ਦਿੰਦਾ ਹੈਗਾ।
ਦੇਖੋ, ਇੱਕ ਤਾਂ ਇਹ 'ਚ ਦੋਵੇਂ ਗੱਲਾਂ ਨੇ।
ਹੂੰ
ਇੱਕ ਪਾਸੇ ਤਾਂ ਅਸੀਂ ਕਹਿੰਦੇ ਵੀ ਸਾਡਾ ਪਿੰਡ, ਸਾਡਾ ਵਿਰਸਾ, ਸਾਡਾ ਸੱਭਿਆਚਾਰ, ਸਾਡਾ ਇਤਿਹਾਸ।
ਹੂੰ ਮੇਰੇ ਪਿੰਡ ਦੀ ਫਿਰਨੀ,
ਦੂਜੇ ਦੂਜੇ ਪਾਸੇ ਅਸੀਂ ਪਤਾ ਹੀ ਕਹਿੰਦੇ ਆ, ਮੈਂ ਕਿਸੇ ਨੂੰ ਪੁੱਛੀਏ ਕੀ ਕਰਦਾ ਬਾਈ, ਪਿੰਡ ਹੀ ਹੁੰਨੇ ਆ।
ਹਾਂ,
ਮਤਲਬ ਪਿੰਡ, ਬਾਈ ਪਿੰਡ ਕੀ ਹੈ, ਬਸ ਐਂ ਹੀ ਹੈ ਬਸ।
ਕਰਨਾ ਵਿਹਲੇ ਹੀ ਆ,
ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਸਾਡੀ ਰੂਹ ਹੈ ਜਿਹੜੀ ਉਹ ਤਾਂ ਪਿੰਡ ਪਿੰਡ ਕਰਦੀ ਹੈ, ਜਿਹੜਾ ਸਾਡਾ ਦਿਮਾਗ ਹੈ ਉਹ ਕਹਿੰਦਾ ਵੀ ਨਹੀਂ ਯਾਰ ਇੱਥੇ ਕੁਛ ਨਹੀਂ ਹੈਗਾ, ਇੱਥੇ ਕੁਛ ਨਹੀਂ ਹੈਗਾ।
ਹੂੰ
ਮੈਂ ਇੱਕ ਛੋਟੀ ਜਿਹੀ ਕਹਾਣੀ ਜ਼ਰੂਰ ਸੁਣਾਉਣੀ ਚਾਹੂੰਗਾ, ਥੋੜ੍ਹੀ ਦੋ ਤਿੰਨ ਮਿੰਟ ਦੀ ਕਹਾਣੀ ਹੈ।
ਹੂੰ
ਉਹ ਕਹਿੰਦੇ ਵੀ ਇੱਕ ਜ਼ਿਮੀਂਦਾਰ ਦੀ ਜਦੋਂ ਮੌਤ ਹੋਣ ਲੱਗੀ, ਉਹਨੇ ਆਪਣੇ ਮੁੰਡਾ ਕੁੜੀ ਨੂੰ ਬੁਲਾਇਆ, ਕਹਿੰਦਾ ਵੀ ਇਹ ਆਪਣਾ ਖੇਤ ਹੈ, ਵੀ ਅਸੀਂ ਸਦੀਆਂ ਤੋਂ ਜੰਗਲ ਬੇਲੇ ਵਾਹ ਕੇ ਖੇਤੀਬਾੜੀ ਕੀਤੀ ਹੈ ਤੇ ਤੁਸੀਂ ਇਹ ਖੇਤ ਨੂੰ ਵਿਗਾੜਿਓ ਨਾ, ਤੁਸੀਂ ਖੇਤੀਬਾੜੀ ਕਰਿਓ, ਪਰ ਸਾਡੇ ਬਜ਼ੁਰਗਾਂ ਨੇ ਨਾ ਇੱਕ ਸੀਕਰੇਟ ਪੋਇਟਰੀ ਦਿੱਤੀ ਹੈ, ਤੁਸੀਂ ਉਹ ਜੇ ਤੁਸੀਂ ਉਹਦਾ ਮੀਨਿੰਗ ਲੱਭ ਲਿਆ ਤਾਂ ਤੁਹਾਨੂੰ ਖਜ਼ਾਨਾ ਲੱਭੂਗਾ।
ਹੂੰ ਹੂੰ ਹੂੰ
ਹੁਣ ਬਾਪੂ ਚੱਲ ਵਸਦਾ, ਭੈਣ ਭਾਈ ਖੇਤੀਬਾੜੀ ਕਰਦੇ ਆ, ਉਹ ਵਿਆਹ ਵੀ ਨਹੀਂ ਕਰਾਉਂਦੇ ਵੀ ਆਪਾਂ ਉਹ ਖਜ਼ਾਨਾ ਲੱਭਣਾ, ਖਜ਼ਾਨਾ ਲੱਭਣਾ।
ਹੂੰ
ਤੇ ਉਹਨਾਂ ਨੂੰ ਜੇ ਕੋਈ ਐਸੀ ਕਵਿਤਾ ਲਿਖ ਕੇ ਜਾਂਦੇ ਆ ਬਜ਼ੁਰਗ ਵੀ ਨਾ ਥੱਲੇ ਜ਼ਮੀਨ ਹੈ ਨਾ ਉੱਪਰ ਅਸਮਾਨ ਹੈ, ਖਜ਼ਾਨਾ ਤੁਹਾਡੇ ਕੋਲ ਹੀ ਹੈ।
ਹੂੰ
ਉਹ ਖੇਤਾਂ 'ਚ ਲੱਭਦੇ ਫਿਰਦੇ ਵੀ ਖਜ਼ਾਨਾ ਕਿੱਥੇ ਦੱਬਿਆ ਹੋਊਗਾ ਬਜ਼ੁਰਗਾਂ ਨੇ, ਦੇਖਦੇ ਆ। ਉਹਦੀ ਭੈਣ ਕਹਿੰਦੀ ਵੀ ਐਂ ਤਾਂ ਨਹੀਂ ਲੱਭਣਾ ਹੈਗਾ, ਵੀ ਤੂੰ ਐਂ ਕਰ ਵੀ ਕਿਤੇ ਨਾ ਕਿਸੇ ਜੋਗੀਆਂ ਦੇ ਮੱਠ ਤੇ ਚਲਾ ਜਾ।
ਹੂੰ
ਉਹ ਕਹਿੰਦੀ ਵੀ ਉੱਥੇ ਤੂੰ ਆਪਦਾ ਧਿਆਨ ਕਰੇਗਾ, ਗਹਿਰ ਚਿੰਤਨ 'ਚ ਜਾਏਗਾ ਤੇ ਤੈਨੂੰ ਪਤਾ ਲੱਗ ਜਾਊਗਾ ਖਜ਼ਾਨਾ ਕਿੱਥੇ ਆ। ਤਿੰਨ ਸਾਲਾਂ ਬਾਅਦ ਭਾਈ ਉੱਥੋਂ ਵਾਪਸ ਮੁੜਦਾ ਤੇ ਉਹ ਭੈਣ ਉਹਨੂੰ ਪੁੱਛਦੀ ਹੈ ਵੀ ਕੀ ਬਣਿਆ। ਉਹ ਕਹਿੰਦਾ ਵੀ ਮੈਂ ਬੜਾ ਮੱਥਾ ਮਾਰਿਆ ਵੀ ਮੈਨੂੰ ਨਹੀਂ ਪਤਾ ਲੱਗਿਆ ਵੀ ਬਜ਼ੁਰਗਾਂ ਨੇ ਖਜ਼ਾਨਾ ਕਿੱਥੇ ਦੱਬਿਆ।
ਹੂੰ
ਉਹ ਆਪਦੀ ਭੈਣ ਨੂੰ ਪੁੱਛਦਾ ਵੀ ਤੂੰ ਕੀ ਕੀਤਾ ਤਿੰਨ ਸਾਲਾਂ 'ਚ? ਉਹ ਕਹਿੰਦੀ ਵੀ ਹੁਣ ਤੂੰ ਤਾਂ ਮਾਹਿਰ ਸੀ, ਖੇਤੀਬਾੜੀ ਕਰ ਲੈਂਦਾ ਸੀ, ਪਰ ਕਹਿੰਦੀ ਵੀ ਮੈਨੂੰ ਐ ਲੱਗਾ ਵੀ ਖਜ਼ਾਨਾ ਤਾਂ ਆਪਣੇ ਇੱਥੇ, ਉਹਨੇ ਬਜ਼ੁਰਗਾਂ ਨੇ ਇਹ ਕਹਿਣਾ ਵੀ ਇੱਥੇ ਕਿਤੇ ਹੀ ਹੈ।
ਹਾਂ
ਕਹਿੰਦੀ ਮੈਂ ਕੀ ਕਰਦੀ, ਮੈਂ ਹੌਲੀ ਹੌਲੀ ਹਲ ਵਾਹੁੰਦੀ, ਮੈਂ ਹਲ ਵਾਹੁੰਦੀ ਤੇ ਮੈਂ ਨਾ ਕਹਿੰਦੀ ਵੀ ਦੇਖਦੀ ਵੀ ਇੱਥੇ ਵੀ ਖਜ਼ਾਨਾ ਹੋ ਸਕਦਾ, ਇੱਥੇ ਵੀ।
ਹਾਂ
ਕਹਿੰਦੀ ਮੈਨੂੰ ਐ ਸੀ ਮੇਰਾ ਮਨ ਆਸੇ ਪਾਸੇ ਨਾ ਜਾਵੇ, ਮੈਂ ਖਜ਼ਾਨਾ ਲੱਭਣਾ। ਕਹਿੰਦੀ ਮੈਂ ਜਿਵੇਂ ਜਿਵੇਂ ਉਹ ਮਿੱਟੀ ਦੇ ਨੇੜੇ ਹੋਈ ਨਾ, ਮੈਨੂੰ ਐਂ ਲੱਗਣ ਲੱਗਿਆ ਵੀ ਇਹ ਮਿੱਟੀ ਖਜ਼ਾਨਾ ਹੈ।
ਹੂੰ
ਕਹਿੰਦੀ ਮੈਂ ਬੀਜਾਂ ਨੂੰ ਉੱਗਦੀ ਦੇਖਦੀ ਤੇ ਫਿਰ ਉਹਦੇ ਚੋਂ ਦਾਣੇ, ਇੱਕ ਬੀਜ ਦੇ ਵਿੱਚੋਂ ਪੰਜਾਹ ਪੰਜਾਹ ਦਾਣੇ ਬਣਦੇ। ਕਹਿੰਦੀ ਮੈਨੂੰ ਲੱਗਿਆ ਵੀ ਆਹ ਵੀ ਤਾਂ ਇੱਕ ਖਜ਼ਾਨਾ, ਵੀ ਇੱਕ ਬੀਜ ਪੰਜਾਹ ਬੀਜ ਦੇ ਦਿੰਦਾ ਹੈ।
ਹੂੰ
ਧਰਤੀ ਹੇਠੋਂ ਪਾਣੀ ਨਿਕਲਦਾ ਵੀ ਖਜ਼ਾਨਾ ਹੈ। ਬਲਦ ਖਜ਼ਾਨਾ ਨੇ ਜਿਹੜੇ ਖੇਤਾਂ ਦੇ ਪਰਿੰਦੇ ਆਉਂਦੇ ਹੈ, ਜਿਹੜੀਆਂ ਉਹ ਲਾਲੀਆਂ ਆਉਂਦੀਆਂ ਨੇ, ਉਹ ਕੀੜੇ ਚੁੱਕ ਕੇ ਸਾਡੀ ਫਸਲ ਨੂੰ ਮਤਲਬ ਕੀੜਾ ਮੁਕਤ ਕਰ ਦਿੰਦੀਆਂ ਨੇ। ਕਹਿੰਦੀ ਉਹ ਵੀ ਖਜ਼ਾਨਾ ਹੈ। ਕਹਿੰਦੀ ਫਿਰ ਮੈਨੂੰ ਐਂ ਲੱਗਿਆ ਵੀ ਅਸੀਂ ਘਰ ਬੈਠੇ ਸਾਡੇ ਕੋਲ ਅਨਾਜ ਹੈ, ਹਵਾ, ਪਾਣੀ, ਆਕਾਸ਼ ਹੈ, ਮੌਸਮ ਰੁੱਤਾਂ ਨੇ। ਕਹਿੰਦੀ ਇਹ ਸਾਡੇ ਕੋਲ ਖਜ਼ਾਨਾ ਤਾਂ ਹੈਗਾ, ਬਜ਼ੁਰਗਾਂ ਨੇ ਇਹੀ ਤਾਂ ਕਿਹਾ ਸੀ ਆਹ ਖਜ਼ਾਨੇ ਨੂੰ ਜਾਣ ਲਓ।
ਹੂੰ।
ਕਹਿੰਦੀ ਸਾਨੂੰ ਕਿਤੇ ਲੱਭਣ ਦੀ ਲੋੜ ਨਹੀਂ।
ਹੂੰ।
ਹੁਣ ਤੁਸੀਂ ਇਹ ਦੇਖੋ ਕਹਾਣੀ ਸਾਡੇ ਸੱਭਿਆਚਾਰ ਨਾਲ ਕਿੰਨੀ ਜੁੜੀ ਹੋਈ ਹੈ।
ਮਤਲਬ ਇਸੇ ਕਥਾ ਦੇ ਰਾਹੀਂ, ਕਹਾਣੀ ਦੇ ਰਾਹੀਂ ਇਹ ਬਹੁਤ ਵੱਡਾ ਮਤਲਬ ਇੱਕ ਤਰੀਕੇ ਰਾਹੀਂ ਤੁਸੀਂ ਗੱਲ ਸਮਝਾ ਦਿੱਤੀ ਹੈ।
ਹਾਂ,
ਪਰ ਜਿਵੇਂ ਇਹ ਗੱਲ ਵੀ ਕਿਹਾ ਜਾਂਦਾ ਹੈ ਕਿ ਜੇ ਖੇਤੀ ਦਾ ਜਦੋਂ ਮੁੱਢ ਦੀ ਆਪਾਂ ਮੁੱਢ ਕਦੀਮ ਤੋਂ ਗੱਲ ਕਰਦੇ ਹਾਂ ਕਿ ਖੇਤੀ ਔਰਤ ਨੇ ਮਤਲਬ ਸ਼ੁਰੂ ਕੀਤੀ ਹੈ, ਕਿਉਂਕਿ ਘਰ ਦੇ ਨੇੜੇ ਰਹਿੰਦੀ ਸੀ ਤੇ ਉਹਨੂੰ ਪਤਾ ਲੱਗਿਆ ਕਿ ਬੀਜ ਬੀਜਿਆ ਤੇ ਫਸਲ ਉੱਗ ਗਈ।
ਯੈਸ, ਹਾਂ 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 ਔਰਤਾਂ ਖੇਤੀ ਕਰਦੀਆਂ ਸੀ ਪਹਿਲਾਂ, ਬੰਦੇ ਬੈਕਫੁੱਟ ਤੇ ਹੁੰਦੇ ਸੀ, ਉਹ ਉਹਨਾਂ ਦੀ ਗੱਲ ਦੀ ਪਾਲਣਾ ਕਰਦੇ ਸੀ।
ਹਾਂ। ਹੂੰ।
ਤੇ ਮਤਲਬ ਜਿਹੜੀ ਮੈਂ ਹੁਣ ਇਸ ਗੱਲ ਤੇ ਆਉਣਾ ਵਾਪਸ, ਖਜ਼ਾਨੇ ਵਾਲੀ ਗੱਲ ਤੇ ਆਉਣਾ।
ਹੂੰ।
ਹੁਣ ਤੁਸੀਂ ਇਹ ਦੇਖੋ ਵੀ ਸਾਡੇ ਪੰਜਾਬ ਦੇ ਵਿੱਚ ਛੇ ਰੁੱਤਾਂ ਨੇ,
ਹੂੰ।
ਦੁਨੀਆ ਦੇ ਵਿੱਚ ਕਿੱਥੇ ਛੇ ਰੁੱਤਾਂ ਨੇ? ਉਹ ਦੇਸ਼ ਗਿਣਾ ਦਿਓ ਮੈਨੂੰ। ਛੇ ਰੁੱਤਾਂ, ਪੰਜ ਦਰਿਆ, ਮੈਂ ਲਹਿੰਦੇ ਪੰਜਾਬ ਨੂੰ ਵੀ ਜੋੜ ਕੇ ਚੱਲ ਦੇਖੋ, ਪੰਜ ਦਰਿਆ, ਆਪਣਾ ਅਨਾਜ, ਆਪਣਾ ਪਾਣੀ, ਫਿਰ ਸਾਡੇ ਕੋਲੇ ਨਹਿਰੀ ਪਾਣੀ, ਠੀਕ ਹੈ।
ਹੂੰ। ਹੂੰ।
ਜਦੋਂ ਕੋਈ ਬੰਦਾ ਫੋਰਨ ਜਾਂਦਾ, ਮੇਰੇ ਮਿੱਤਰ ਨੇ ਦੱਸਿਆ, ਕਹਿੰਦਾ ਮੈਨੂੰ ਕਿਸੇ ਅੰਗਰੇਜ਼ ਨੇ ਪੁੱਛਿਆ, ਕਹਿੰਦਾ ਜੀ ਤੁਸੀਂ ਇੱਥੇ ਕਿ ਤੁਹਾਡੇ ਫੂਡ ਦੀ ਦਿੱਕਤ ਹੈ? ਕਹਿੰਦਾ ਨਾ ਵੀਰੇ, ਆਪਣੇ ਵੀਹ ਕਿੱਲੇ ਆ ਉੱਥੇ। ਕਹਿੰਦਾ ਉਹ ਕਹਿੰਦਾ ਠੇਕੇ ਤੇ ਦਿੱਤੇ ਹੋਏ ਆ।
ਹੂੰ।
ਕਹਿੰਦਾ ਫਿਰ ਇੱਥੇ ਕੀ ਕਰਨ ਆਏ ਹੋ? ਕਹਿੰਦਾ ਬਸ, ਕਹਿੰਦਾ ਤੁਹਾਡੇ ਕੋਲੇ ਆਪਣਾ ਘਰ ਹੈਗਾ? ਕਹਿੰਦਾ ਵੀਰੇ ਹਵੇਲੀ ਆ ਡੇਢ ਕਨਾਲ 'ਚ। ਕਹਿੰਦਾ ਅੱਛਾ।
ਫਿਰ ਕੀ ਕਰਨਾ ਹੈ ਉਹ?
ਉਹ ਕਹਿੰਦਾ ਯਾਰ ਅਸੀਂ ਸਿਰਫ ਰੋਟੀ ਖਾਤਰ ਪੰਜ ਦਿਨ ਕੰਮ ਕਰਦੇ ਹਾਂ ਤੇ ਤੁਸੀਂ ਇੱਥੇ ਕੀ ਕਰਨ ਆਏ ਹੋ?
ਹੂੰ।
ਮੈਂ ਇਹ ਨਹੀਂ ਕਹਿੰਦਾ ਵੀ ਬੰਦੇ ਦਾ ਇੱਕ ਸ਼ੌਕ ਹੈ, ਉਹਨੂੰ ਦੁਨੀਆ ਦੇਖਣੀ ਚਾਹੀਦੀ ਹੈ, ਪਰ ਸਾਡੇ ਮਨਾਂ ਦੇ ਵਿੱਚ ਇਹ ਗੱਲ ਕਿਹਨੇ ਬਿਠਾਈ ਵੀ ਤੁਹਾਡੀ ਧਰਤੀ ਕਾਬਲ ਨਹੀਂ ਹੈਗੀ?
ਘੁੰਮਣਾ ਚਾਹੀਦਾ। ਹਾਂ। ਹੂੰ।
ਸਾਡੀ ਧਰਤੀ ਨੂੰ ਨਾ ਕਾਬਿਲ ਕਿਹਨਾਂ ਨੇ ਕੀਤਾ? ਤੁਸੀਂ ਦੇਖੋ ਕਿ ਮਤਲਬ ਸਿੱਖੀ ਦਾ ਇੱਕ ਸੰਕਲਪ ਹੈ ਕਿ ਤੁਸੀਂ ਸਾਬਤ ਸੂਰਤ ਹੋਣਾ।
ਹੂੰ।
ਹੁਣ ਉਹਦੇ ਪਿੱਛੇ ਚਲੋ ਬਹੁਤ ਮਤਲਬ ਟਕਰਾਅ ਨੇ, ਪਰ ਬੇਸਿਕਲੀ ਪੁਰਾਣੇ ਜਿੰਨੇ ਵੀ ਫਕੀਰ ਨੇ ਦੁਨੀਆ ਦੇ, ਉਹਨਾਂ ਦੀ ਦਾੜ੍ਹੀ ਲੰਬੀ ਹੋ ਜਾਂਦੀ ਸੀ, ਵਾਲ ਲੰਬੇ ਹੋ ਜਾਂਦੇ ਸੀ। ਕਿਸੇ ਵੀ, ਚਾਹੇ ਰਸ਼ੀਅਨ ਦੇਖ ਲਓ ਫਕੀਰ, ਜਦੋਂ ਉਹ ਕੁਦਰਤੀ ਜਿਉਣਾ ਸ਼ੁਰੂ ਕਰਦੇ ਸੀ, ਉਹ ਕੁਦਰਤ ਨਾਲ ਇੱਕਮਿਕ ਹੁੰਦੇ ਸੀ, ਉਹਨਾਂ ਨੂੰ ਐਂ ਲੱਗਦਾ ਸੀ ਵੀ ਰੁੱਖ ਵੀ ਆਪਣੇ ਆਪ ਹੀ ਵੱਧਦੇ ਆ, ਨਾ ਛੇੜੋ ਯਾਰ, ਆਪਣੇ ਆਪ ਜੇ ਵੱਧਦੀ ਹੈ ਤਾਂ ਵਧਣ ਦਿਓ।
ਹੂੰ।
ਉਹ ਸਿਰਫ ਸਰੀਰ ਨਾਲ ਨਹੀਂ ਸੀ, ਉਹ ਧਰਤੀ ਨਾਲ ਵੀ ਸੀ। ਉਹ ਜਿਹੜੀ ਖੇਤੀ ਕਰਦੇ ਸੀ ਨਾ, ਉਹ ਖੇਤੀ 'ਚ ਕਹਿੰਦੇ ਸੀ ਵੀ ਮੀਂਹ ਪੈ ਗਿਆ ਹੋ ਗਏ, ਕੱਟ ਲਏ, ਉਹਦੇ 'ਚ ਪਰਿੰਦੇ ਵੀ ਖਾ ਗਏ ਕੁਝ।
ਹੂੰ। ਉਹ ਵੀ ਆਪਣੇ ਆਪ।
ਉਹ ਕਹਿੰਦੇ ਨਹੀਂ ਸੀ ਬੀਜ ਸਿੱਟਦੇ ਹੁੰਦੇ ਸੀ, ਕਹਿੰਦੇ ਰਾਹੀਆਂ ਦੇ ਭਾਗੀ ਇੱਕ ਛੱਟਾ, ਇਹ ਪਰਿੰਦਿਆਂ ਦੇ ਭਾਗੀ ਇੱਕ ਛੱਟਾ, ਇਹ ਫਕੀਰਾਂ ਦੇ ਭਾਗੀ ਇੱਕ ਛੱਟਾ ਲੱਗੀਆਂ।
ਹੂੰ। ਇਹ ਲਾਗੀਆਂ ਤਾਗੀਆਂ ਦੇ ਭਾਗੇ।
ਯੈਸ, ਉਹ ਕੀ ਸੀ, ਉਹ ਕੀ ਸੀ, ਸਾਰੀ ਜ਼ਿੰਦਗੀ ਨੂੰ ਸਪੋਰਟ ਕਰਨ ਦਾ ਸੀ ਵੀ ਅਸੀਂ ਪਰਿੰਦਿਆਂ ਦੀ ਵੀ ਮਤਲਬ ਖਿਆਲ ਰੱਖਦੇ ਹਾਂ ਕਿਉਂਕਿ ਅਸੀਂ ਧਰਤੀ ਦੇ ਰਾਖੇ ਹਾਂ, ਅਸੀਂ ਪਸ਼ੂਆਂ ਦੀ ਵੀ ਰਾਖੀ ਕਰਦੇ ਹਾਂ, ਅਸੀਂ ਆਲੇ ਦੁਆਲੇ ਦੀ ਇਹਨਾਂ ਰੁੱਖਾਂ ਬੂਟਿਆਂ ਦਾ ਵੀ ਅਸੀਂ ਪਰਵਾਹ ਕਰਦੇ ਹਾਂ।
ਹਾਂ। ਹੂੰ।
ਤੇ ਉਹ ਸਾਰਾ ਸੰਕਲਪ ਸੀ ਵੀ ਅਸੀਂ ਕੁਦਰਤ ਨੂੰ ਕੁਦਰਤ ਵਰਗਾ ਹੋਣ ਦੇਣਾ।
ਹੂੰ।
ਜਦੋਂ ਇਹ ਹਰੀ ਕ੍ਰਾਂਤੀ ਵਾਲਾ ਮਸਲਾ ਆਉਂਦਾ, ਹੁਣ ਤਾਂ ਜਦੋਂ ਕਿ ਹਰੀ ਕ੍ਰਾਂਤੀ ਸ਼ਬਦ ਵਰਤਦਾ ਅਗਲਾ ਕਾਮਰੇਡੀ ਸ਼ਬਦ ਕਹਿੰਦਾ, ਪਰ ਹੁਣ ਮੈਨੂੰ ਇਹ ਲੱਗਦਾ ਵੀ ਯੂਥ ਨੂੰ ਇਸ ਗੱਲ ਦਾ ਪਤਾ ਵੀ ਇਹ ਸਾਰੀਆਂ ਜਾਪਾਨ 'ਚ, ਰਸ਼ੀਆ 'ਚ, ਅਮਰੀਕਾ ਦੇ ਵਿੱਚ ਵਰਲਡ ਵਾਰ ਤੋਂ ਬਾਅਦ ਕੀ ਹੋਇਆ, ਜਦੋਂ ਬੰਬ ਬਣਾਉਣ ਵਾਲੀਆਂ ਜਿਹੜੀਆਂ ਕੰਪਨੀਆਂ ਸੀ ਉਹਨਾਂ ਕੋਲ ਜਦੋਂ ਕੁਝ ਨਹੀਂ ਕੰਮ ਤੇ ਆਇਆ, ਉਹਨਾਂ ਨੇ ਕੈਮੀਕਲ ਬਣਾਉਣੇ ਸ਼ੁਰੂ ਕਰਤੇ।
ਹੂੰ। ਹੂੰ।
ਉਹਨਾਂ ਨੇ ਦੁਨੀਆ ਨੂੰ ਮਾਡਲ ਦਿੱਤਾ ਵੀ ਅਸੀਂ ਤੁਹਾਨੂੰ ਰੇਹਾਂ ਸਪਰੇਹਾਂ ਦੇਵਾਂਗੇ, ਹਰੀ ਖੇਤੀ ਹੋਊਗੀ, ਦਿਨੋਂ ਦਿਨ ਤੁਸੀਂ ਅਮੀਰ ਹੋ ਜਾਓਗੇ। ਜੱਟ ਤਾਂ ਹੁਣ ਵੀ ਕਰਜ਼ਾਈ ਹੈ।
ਹੂੰ।
ਜਿਵੇਂ ਉਹ ਕਿਸੇ ਨੇ ਕਿਹਾ ਸੀ ਨਾ, ਕਹਿੰਦਾ ਵੀ ਸਾਰਾ ਮੁਨਾਫਾ ਸਾਡਾ ਉਹ ਲੈ ਜਾਂਦੇ ਆ, ਰੇਹਾਂ ਸਪਰੇਹਾਂ 'ਚ ਲੈ ਜਾਂਦੇ ਹੈਗੇ ਆ।
ਅਸੀਂ ਸਾਨੂੰ ਇਹ ਲੱਗਣ ਲੱਗ ਗਿਆ ਵਿਹਲੇ ਕਰਤਾ। ਮਿਲ ਕੇ ਖੇਤੀ ਕਰਦੇ ਸੀ, ਨਰਮਾ ਚੁਗਦੇ ਸੀ ਸਾਰੇ ਜਣੇ, ਇਕੱਠੇ ਹੋ ਕੇ ਕਰਦੇ ਸੀ ਸਾਰੇ ਜਣੇ ਮਿਲ ਕੇ।
ਇਕੱਠੇ ਹੋ ਕੇ ਚੋਣੀਆਂ ਜਾਂਦੀਆਂ ਸੀ। ਹਾਂ। ਹੂੰ
ਜਿਹੜਾ ਸਾਡੇ ਨੌਕਰ ਦਾ ਕਨਸੈਪਟ ਨਹੀਂ, ਸਾਡੇ ਸੀਰੀ ਦਾ ਸੀ।
ਹੂੰ
ਸੀਰੀ ਹੁੰਦਾ ਸਾਂਝੀ, ਜਿਹਦੇ ਨਾਲ ਸਾਡੀ ਸਾਂਝ ਹੈ। ਅਸੀਂ ਉਹਨੂੰ ਦਸਵਾਂ ਹਿੱਸਾ ਜਾਂ ਅੱਠਵਾਂ ਹਿੱਸਾ ਅਸੀਂ ਮਿਲ ਕੇ ਕਰਦੇ ਸੀ ਵੀ ਇੰਨਾ ਹਿੱਸਾ ਤੇਰਾ ਵੀ ਹੋਊਗਾ, ਉਹਦਾ ਟੱਬਰ ਨਾਲ ਮਿਲ ਕੇ ਕੰਮ ਕਰਦਾ ਸੀ। ਸੋ ਜਿਹੜਾ ਸਾਡਾ ਕਲਚਰ ਸੀ, ਜਿਵੇਂ ਇਸ ਫਿਲਮ ਦੇ ਵਿੱਚ ਹੈ, ਇਸ ਫਿਲਮ ਦੇ ਵਿੱਚ ਉਹ ਜਦੋਂ ਅਟੈਕ ਕਰਨ ਆਉਂਦੇ ਆ, ਉਹ ਜਿਹੜਾ ਪਿੰਡ ਦਾ ਜਿਹੜਾ ਗੁੱਗਾ ਪੀਰ ਦੀ ਮਾੜੀ ਹੈ, ਉਹਨੂੰ ਢਾਉਣ ਆਉਂਦੇ ਆ।
ਹਾਂ, ਬਹੁਤ ਖੂਬਸੂਰਤ ਸੀਨ ਆ ਉਹ। ਹੂੰ
ਉੱਥੇ ਹੁਣ ਉਹ ਜਿਹੜੀ ਪੀਰ ਦੀ ਦਰਗਾਹ ਤੇ ਗਵਈਏ ਵੀ ਖੜੇ ਆ, ਉੱਥੇ ਸੇਵਾ ਕਰਨ ਵਾਲਾ ਬੰਦਾ ਵੀ ਖੜਾ ਹੈ, ਉੱਥੇ ਸਰਪੰਚ ਵੀ ਹੈ।
ਹੂੰ
ਬੇਸਿਕਲੀ ਉਹਨੇ ਦੱਸਿਆ ਵੀ ਜਿਹੜੇ ਬੁਲਡੋਜ਼ਰ ਹੈ ਉਹ ਸਿਰਫ ਸਾਡੀ ਜ਼ਮੀਨ ਤੇ ਨਹੀਂ ਫਿਰ ਰਿਹਾ, ਉਹ ਸਾਡੇ ਕਲਚਰ ਤੇ ਫਿਰ ਰਿਹਾ ਹੈ। ਅੱਧਾ ਸਾਡੇ ਸੱਭਿਆਚਾਰ ਨੂੰ ਮਲੀਆ ਮੇਟ ਕਰਨ ਲਈ ਪਹਿਲਾਂ ਹਰੀ ਕ੍ਰਾਂਤੀ ਆਈ, ਫਿਰ ਸਾਡੇ ਪੰਜਾਬ 'ਚ ਨਸ਼ਾ ਆਇਆ, ਫਿਰ ਸਾਡੇ ਜਿਹੜੇ ਰਾਜਨੀਤਿਕ ਲੋਕ ਸੀ ਉਹਨਾਂ ਨੇ ਸਾਡੇ ਲੋਕਾਂ ਨੂੰ ਇਹ ਕੌਨਫੀਡੈਂਸ ਨਹੀਂ ਦਿੱਤਾ ਵੀ ਤੁਸੀਂ ਇੱਥੇ ਸੈਲਫ ਰਿਸਪੈਕਟ ਨਾਲ ਰਹੋ।
ਸੱਭਿਆਚਾਰ ਮਲੀਆ ਮੇਟ। ਹੂੰ
ਦਿੱਕਤ ਕੀ ਹੋਈ, ਕੋਈ ਵੀ ਸਰਕਾਰ ਆਉਂਦੀ ਹੈ ਉਹ ਲੋਕਾਂ ਦੇ ਮਨਾਂ 'ਚ ਖੌਫ ਪੈਦਾ ਕਰਦੀ, ਕੋਈ ਵੀ ਬੋਲੇ ਚੱਕੋ ਜੀ ਇਹਨੂੰ, ਪਾਓ ਪਰਚਾ, ਇਹਨੂੰ ਅੰਦਰ ਸਿੱਟੋ ਅੰਦਰ। ਸਾਡੇ ਲੋਕ ਇੱਥੇ ਸੈਲਫ ਰਿਸਪੈਕਟ ਨਾਲ, ਮਤਲਬ ਉਹਨਾਂ ਨੂੰ ਇਹ ਲੱਗਦਾ ਯਾਰ ਇੱਥੇ ਇੱਥੇ ਅਸੀਂ ਜਿਉਂ ਨਹੀਂ ਪਾ ਰਹੇ, ਇੱਥੇ ਉਹ ਰਿਸਪੈਕਟ ਨਹੀਂ ਹੈਗੀ।
ਹੂੰ
ਜਿਵੇਂ ਬਾਹਰ ਉੱਥੇ ਬੰਦਾ ਕੰਮ ਕਰਦਾ, ਚਾਹੇ ਉੱਥੇ ਕੁਝ ਕੁਝ ਵੀ ਕੰਮ ਕਰਦੇ ਉਹਨੂੰ ਨਾਲ ਦੀ ਨਾਲ ਡਾਲਰ ਮਿਲ ਜਾਂਦੇ ਆ, ਠੀਕ ਹੈ। ਇੱਥੇ ਸਾਡੇ ਲੋਕਾਂ ਨੂੰ ਧਰਨੇ, ਮੁਜ਼ਾਹਰੇ, ਮੱਥਾ ਮਾਰ ਮਾਰ ਕੇ ਕੋਈ ਹੱਕ ਲੈਣਾ ਪੈਂਦਾ ਹੈ। ਆਹ ਕਿਸਾਨੀ ਦੀ ਗੱਲ ਦੇਖ ਲਓ, ਹੁਣ ਤੁਸੀਂ ਦੇਖੋ ਵੀ ਜ਼ਮੀਨ ਜਿਹੜੇ ਲੋਕ ਸਦੀਆਂ ਤੋਂ ਵਾਹ ਰਹੇ ਹੈ, ਦੁਨੀਆ ਨੂੰ ਅੰਨ ਦੇ ਰਹੇ ਹੈ, ਠੀਕ ਹੈ।
ਹੂੰ ਜੀ।
ਹੁਣ ਉਹਨਾਂ ਨੇ ਸਾਰਾ ਕੁਝ ਕਬਜ਼ੇ 'ਚ ਕਰ ਲਿਆ, ਹੁਣ ਕੀ ਰਹਿ ਗਈ? Food market, food market ਰਹਿ ਗਈ।
Food market ਸਭ ਤੋਂ ਵੱਡੀ ਮਾਰਕੀਟ ਆ।
ਉਹਨਾਂ ਨੇ ਐਂ ਲੱਗਿਆ ਵੀ ਯਾਰ ਠੀਕ ਹੈ, ਹੁਣ ਇਹਨਾਂ ਦੀਆਂ ਰੇਹਾਂ ਸਪਰੇਹਾਂ ਨੂੰ ਜਿਹੜੀਆਂ ਅਸੀਂ ਇਹਨਾਂ ਨੂੰ ਵੇਚਦੇ ਹਾਂ, ਇਹਦੇ ਨਾਲ ਸਾਡਾ ਢਿੱਡ ਨਹੀਂ ਭਰਦਾ, ਯਾਰ ਜ਼ਮੀਨਾਂ ਹੀ ਲੈ ਲਓ ਇਹਨਾਂ ਤੋਂ, ਹਨਾ।
ਹੂੰ
ਹੁਣ ਸਾਨੂੰ ਪਹਿਲਾਂ ਇੱਕ ਜੰਗ ਲੜਨੀ ਪੈ ਰਹੀ ਹੈ, ਹੁਣ ਦੂਜੀ, ਹੁਣ ਦੂਜੀ ਜੰਗ ਦੇ ਵਿੱਚ ਸਾਨੂੰ ਇੱਕ ਹੋਰ ਜੰਗ ਲੜਨੀ ਪਤਾ ਕੀ ਪੈ ਰਹੀ ਹੈ ਕਿ ਅਸੀਂ ਆਪੋ ਧਾਪੀ ਪਾਟੋ ਧਾੜ ਹੋ ਕੇ ਇੱਕ ਦੂਜੇ ਦੇ ਖਿਲਾਫ ਬੋਲੀ ਜਾਂਦੇ ਹਾਂ,
ਹੂੰ ਹਾਂ, ਜਿਹੜਾ ਆ ਪਿਛਲੇ ਦਿਨਾਂ ਤੇ ਜਦੋਂ ਦਾ ਇਹ ਧਰਨਾ ਲੱਗਾ ਹੋਇਆ, ਇਹ ਗੱਲ ਵਾਪਰੀ ਆ,
ਹਨਾ। ਜੇ ਅਸੀਂ, ਮੈਂ ਕਹਿੰਦਾ ਵੀ ਮੈਂ ਅੱਜ ਮਤਲਬ
ਜਿਹੜੀ ਤੁਸੀਂ ਪਹਿਲਾਂ ਵੀ ਇੱਕ ਇੰਟਰਵਿਊ ਤੋਂ ਪਹਿਲਾਂ ਵੀ ਗੱਲ ਕਰੀ ਸੀ ਕਿ ਕਦੋਂ ਜਦੋਂ ਲੜਾਈ ਹੁੰਦੀ ਸੀ ਪਹਿਲਾਂ ਵਾਲੇ ਸਮਿਆਂ 'ਚ ਰਾਜਿਆਂ ਦੀ, ਤੇ ਦੋ ਰਾਜੇ ਵੀ ਆਪ ਸੰਧੀ ਕਰ ਲੈਂਦੇ ਜਿਨ੍ਹਾਂ ਦੀ ਨਹੀਂ ਬਣਦੀ ਸੀ।
ਹਾਂ, ਜਿਹੜੇ ਦੁਸ਼ਮਣ ਰਾਜੇ ਹੁੰਦੇ ਸੀ ਨਾ ਲੋਕਲ, ਮੰਨ ਲਓ ਇੱਕ ਪਹਾੜੀ ਤੇ ਇੱਕ ਪਹਾੜੀ ਤੇ ਰਾਜੇ ਐ, ਜਦੋਂ ਉਹਨਾਂ ਨੂੰ ਐਂ ਲੱਗਦਾ ਸੀ ਬਾਹਰੋਂ ਹਮਲਾ ਹੋ ਗਿਆ, ਉਹ ਰਾਜੇ ਕਹਿੰਦੇ ਸੀ ਭਾਈ ਹੁਣ ਕੇਰਾਂ ਆਪਾਂ ਇਹ ਇਧਰੋਂ ਬਚਾ ਕਰੀਏ, ਮੁੜ ਕੇ ਡਾਂਗਾ ਫਿਰ ਚੱਕ ਲਾਂਗੇ।
ਹਾਂ ਹੂੰ ਵੱਡਾ ਹਮਲਾ ਹੋ ਗਿਆ, ਬਚਾਅ ਕਰੋ। ਹਾਂ,
ਉਹ ਜਦੋਂ ਚਲਾ ਜਾਂਦਾ ਸੀ ਮੁੜ ਕੇ ਆਪਸ 'ਚ ਫਿਰ ਲੱਗ।
ਪਰ ਨਹੀਂ ਇੱਥੇ ਤਾਂ ਫਿਰ ਡਾਂਗਾ ਹੁਣੇ ਚੱਕੀ ਬੈਠੇ ਨੇ, ਮਤਲਬ ਇੱਕ ਦੂਜੇ ਤੇ।
ਗੁਰੂ ਸਾਹਿਬ ਨੇ ਗੱਲ ਕਹੀ ਹੈ, ਕਹਿੰਦਾ ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦੱਸੇ ਬਾਹਰਾ ਜੀਓ, ਹਨਾ।
ਹੂੰ
ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਬੜੇ ਮਤਲਬ ਜੇ ਤੁਸੀਂ ਕਰੋਗੇ, ਜੇ ਆਪਾਂ ਮਤਲਬ ਜਿਹਨੂੰ ਫਲਸਫੇ ਨੂੰ ਫੋਲੋ ਕਰੀਏ, ਆਪਣੇ ਪੰਜਾਬ ਦੇ ਵਿੱਚ ਜੋਗੀ ਵੀ ਰਹੇ ਹੈ, ਜੋਗੀ ਵੀ ਰਹੇ ਹੈ, ਮੱਠ ਵੀ ਰਹੇ ਹੈ, ਕਹਿੰਦੇ ਆ ਵੇਦ ਵੀ ਇੱਥੇ ਲਿਖੇ ਗਏ ਆ।
ਜੀ ਹੂੰ
ਜਦੋਂ ਆਪਾਂ ਪਿੱਛੇ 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 ਤੁਰੇ ਜਾਵਾਂਗੇ ਤਾਂ ਫਿਰ ਪਤਾ ਲੱਗਦਾ ਕਿ ਪੰਜਾਬ ਕੋਈ ਜਗ੍ਰਾਫੀਕਲ ਸਿਰਫ ਜਗ੍ਰਾਫੀ ਨਹੀਂ ਹੈਗੀ, ਪੰਜਾਬ ਆਪਣੇ ਆਪ 'ਚ ਇੱਕ ਬਹੁਤ ਵੱਡੀ ਸੋਚ ਹੈ, ਜਿਹਦੇ ਵਿੱਚ ਕੀ ਹੈ ਕਿ
ਜੀ ਹੂੰ
ਮਤਲਬ ਵੱਖ-ਵੱਖ ਫਿਰਕੇ, ਜਾਤਾਂ, ਧਰਮ ਮਿਲ ਕੇ ਜਿਨ੍ਹਾਂ ਨੇ ਸਾਰਾ ਕੁਝ ਕੀਤਾ ਹੈਗਾ। ਤੁਸੀਂ ਗੁਰਬਾਣੀ ਦੇ ਜੇ ਤੁਸੀਂ ਆਪਾਂ ਜੇ ਲਈਏ ਵੀ ਜੇ ਉਹਨੇ ਜਿਹੜੇ ਭਗਤਾਂ ਬਾਰੇ ਜਾਣੀਏ, ਤੁਸੀਂ ਦੇਖੋ ਕਿ ਬਾਬਾ ਫਰੀਦ ਜੀ ਪਾਕਪਟਨ ਤੋਂ, ਠੀਕ ਹੈ, ਗੁਰੂ ਸਾਹਿਬ ਮੱਕੇ ਮਦੀਨੇ ਜਾਂਦੇ ਆ, ਇੱਧਰ ਜਾਂਦੇ ਆ ਕੇਰਲਾ ਤਰਵਿੰਦਰਮ ਦੇ ਜਿੱਥੇ ਉਹ ਜਗਨਪੁਰੀ ਦਾ ਮੰਦਿਰ ਹੈ, ਇੱਕ ਪਾਸੇ ਜਾਂਦੇ ਹੈਗੇ ਆ ਗੋਰਖਪੁਰਾ।
ਜੀ। ਹੂੰ। ਜੀ। ਹੂੰ। ਹੂੰ। ਜੀ। ਜੀ।
ਮਤਲਬ ਉਹ ਪੂਰੀ ਧਰਤੀ ਜਿੱਥੋਂ ਤੱਕ ਉਹ ਜਾ ਸਕਦੇ ਸੀ, ਬਾਈ ਸਾਲ ਉਹਨਾਂ ਨੇ ਧਰਤੀ ਗਾਹ ਕੇ ਜਿੱਥੇ ਜਿੱਥੇ ਸੱਚ ਦੀ ਬਾਣੀ ਸੀ, ਜਿਹੜੇ ਲੋਕ ਵੀ ਸੱਚ ਦੀ ਭਾਲ ਜਿਨ੍ਹਾਂ ਨੇ ਕੀਤੀ, ਉਹ ਚਾਹੇ ਕਿਸੇ ਫਿਰਕੇ ਦੇ ਸੀ, ਧਰਮ ਦੇ ਸੀ, ਚਾਹੇ ਉਹ ਉਹ ਗੰਜੇ ਸੀ, ਚਾਹੇ ਉਹ ਮਤਲਬ ਵੱਖ-ਵੱਖ ਜਾਤਾਂ ਦੇ ਸੀ, ਉਹਨਾਂ 'ਚ ਬ੍ਰਾਹਮਣ ਵੀ ਸੀ, ਮੁਸਲਮਾਨ ਵੀ ਸੀ, ਸਿੰਬੇ ਵੀ ਸੀ, ਨਾਈ ਵੀ ਸੀ, ਜੱਟ ਵੀ ਸੀ, ਖੱਤਰੀ ਵੀ ਸੀ।
ਹੂੰ।
ਤਾਂ ਉਹਨਾਂ ਨੇ ਇਹ ਦੇਖਿਆ ਨਹੀਂ ਹੈਗਾ ਵੀ ਇਹਨਾਂ ਦੀ ਜਾਤ ਕੀ ਹੈ, ਉਹਨਾਂ ਨੇ ਇਹ ਦੇਖਿਆ ਵੀ ਇਹ ਕੀ ਇਹ ਲੋਕ ਸੱਚ ਲਈ ਖੜੇ ਆ, ਕਿ ਇਹਨਾਂ ਦੀ ਜ਼ਬਾਨ ਦੇ ਵਿੱਚੋਂ ਉਹ ਜਿਹੜਾ ਇਲਾਹੀ ਸੱਚ ਜਿਹਨੂੰ ਆਪਾਂ ਮਤਲਬ ਅਧਿਆਤਮਿਕ ਗੱਲ ਕਹਿ ਦਿੰਦੇ ਆ, ਜਿਹੜੇ ਚਾਹੇ ਕਬੀਰ ਸਾਹਿਬ ਸੀ, ਕਬੀਰ ਸਾਹਿਬ ਜਿਹੜੇ ਹੈਗੇ ਆ ਉਹ ਇੱਕ ਪਾਸੇ ਮੁੱਲਾ ਮੁਲਾਣੀਆਂ ਤੇ ਕਮੈਂਟ ਵੀ ਉਹਨਾਂ ਤੇ ਵਿਅੰਗ ਵੀ ਕਰ ਰਹੇ ਆ, ਹਨਾ, ਹਮ ਕਤ ਬ੍ਰਾਹਮਣ ਤੁਮ ਕਤ ਸੂਦ, ਉਹ ਇਹ ਵੀ ਕਰ ਰਿਹਾ।
ਜੀ। ਜੀ। ਹੂੰ। ਜੀ।
ਦੂਜੇ ਪਾਸੇ ਉਹ ਜਿਹੜੇ ਹੈਗੇ ਸੀ ਆਪਣੇ ਇਸ਼ਕ ਦੇ ਵਿੱਚ ਇੱਕ ਮਿੱਕ ਨੇ, ਉਹ ਸੱਚਾਈ ਦੀ ਗੱਲ ਕਰਦੇ ਆ, ਉਹ ਕਹਿੰਦੇ ਆ ਕਿ ਬੰਦਾ ਇਹ ਕੁਦਰਤ ਦਾ ਬਸ਼ਿੰਦਾ ਹੈਗਾ, ਸਾਰਾ ਕੁਝ ਇੱਕ ਹੈ।
ਹੂੰ। ਹੂੰ। ਹੂੰ।
ਤਾਂ ਉਹਨਾਂ ਨੇ ਮਤਲਬ ਜੇ ਉਹਨਾਂ ਨੇ ਸੱਚ ਨੂੰ ਮੁੱਖ ਰੱਖ ਕੇ ਸਾਰਿਆਂ ਨੂੰ ਇੱਕ ਮਿੱਕ ਜਾਣ ਕੇ ਉਹਨਾਂ ਨੇ ਧਰਮ ਜਾਤ ਦਾ ਕੋਈ ਕੋਈ ਕਿਤੇ ਵੀ ਪਾੜਾ ਨਹੀਂ ਕੀਤਾ।
ਜੀ।
ਅਸੀਂ ਇੱਕ ਥਾਂ ਦੇ ਵਿੱਚ, ਇੱਕ ਮੁਲਕ ਦੇ ਵਿੱਚ ਕੀ ਇੱਕ ਸਟੇਟ ਦੇ ਵਿੱਚ ਥੋੜ੍ਹੇ ਜਿਹੇ ਲੋਕ ਆ, ਪੰਜ ਕਰੋੜ ਆਬਾਦੀ ਹੈ ਸਾਡੀ, ਕਿੰਨੀ ਹੈ?
ਹੂੰ।
ਪੰਜ ਕਰੋੜ ਸੱਤ ਕਰੋੜ ਹੋਊਗੀ, ਜਿੰਨੇ ਚੋਂ ਦੋ ਤਿੰਨ ਕਰੋੜ ਬੰਦੇ ਬਾਹਰ ਜਾ ਚੁੱਕੇ ਆ, ਮਗਰ ਰਹਿ ਗਏ ਪੰਜ ਕਰੋੜ।
ਹੂੰ।
ਹੁਣ ਸਾਡੇ ਵਿਚਾਰ ਵੱਖ-ਵੱਖ ਨੇ, ਕੁਦਰਤੀ ਗੱਲ ਹੈ, ਕੋਈ ਵੀ ਬੰਦਾ ਉਹਦੇ ਵਿਚਾਰ ਇੱਕ ਨਹੀਂ ਹੋ ਸਕਦੇ।
ਜੀ।
ਹੁਣ ਸਾਡੇ 'ਚ ਕੀ ਹੈ, ਇਹਦੇ ਇਹ ਲੜਾਈ ਸੱਚ ਦੀ ਨਹੀਂ ਹੈਗੀ, ਹੰਕਾਰ ਦੀ ਲੜਾਈ ਹੈ।
ਹੂੰ।
ਹੰਕਾਰ ਦੇ ਵਿੱਚ ਤੂੰ ਤੇ ਮੈਂ ਮੈਂ ਹੁੰਦੀ, ਜਦੋਂ ਸੱਚ ਦੇ ਵਿੱਚ ਹੁੰਦੀ ਹੈ ਉਹਦੇ 'ਚ ਹਮੇਸ਼ਾ ਇਹੀ ਹੁੰਦਾ ਵੀ ਆਹ ਗੱਲ ਆ।
ਆ ਜਿਵੇਂ ਬਲਵਿੰਦਰ ਤੁਸੀਂ ਗੱਲ ਕਰ ਰਹੇ ਹੋ ਕਿ ਮਤਲਬ ਸਾਂਝੀਵਾਲਤਾ ਦੀ ਆਪਾਂ ਗੱਲ ਕਰਦੇ ਹਾਂ, ਆਪਣੇ ਲੀਡਰ ਜੇ ਤੁਸੀਂ ਕਹਿੰਦੇ ਕਿ ਤੂੰ ਤੂੰ ਮੈਂ ਮੈਂ ਹੁੰਦੇ ਆ, ਪਰ ਇੱਕ ਸੁਲਝੇ ਹੋਏ ਲੀਡਰ ਨੇ ਆਪਣੇ ਕਿਸਾਨ ਲੀਡਰ, ਜੋ ਪਿਛਲੇ ਘੋਲ ਦੇ ਵਿੱਚ ਜਿਹੜੇ ਕਾਨੂੰਨ ਵਾਪਸੀ ਦੀ ਜਦੋਂ ਗੱਲ ਹੁੰਦੀ ਹੈ ਤਾਂ ਬਹੁਤ ਠਰਮੇ ਦੇ ਨਾਲ, ਹਾਲਾਂਕਿ ਬਾਹਰੋਂ ਬਹੁਤ ਸਾਰੇ ਅਟੈਕ ਹੋਏ, ਪਰ ਮਤਲਬ ਲੀਡਰ ਹੀ ਹੁੰਦਾ ਹੈਗਾ ਜਿਹੜਾ ਭੀੜ ਨੂੰ ਕੰਟਰੋਲ ਕਰ ਸਕਦਾ, ਉਹਨੂੰ ਇੱਕ ਸੁਨੇਹਾ ਦੇ ਸਕਦਾ, ਸੰਦੇਸ਼ ਦੇ ਸਕਦਾ।
ਬਿਲਕੁਲ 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 ਬਿਲਕੁਲ
ਪਰ ਜਿਵੇਂ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਜਿਵੇਂ ਜਿਸ ਤਰ੍ਹਾਂ ਮੀਡੀਆ, ਸੋਸ਼ਲ ਮੀਡੀਆ ਬਹੁਤ ਜ਼ਿਆਦਾ ਹੋ ਗਿਆ, ਮੇਰੇ ਵਰਗਾ ਹਰੇਕ ਹੀ ਮੋਬਾਈਲ ਚੱਕ ਕੇ ਪੱਤਰਕਾਰ ਬਣਿਆ ਵਾ। ਤੁਹਾਡੀ ਫਿਲਮ, ਜਿਸ ਫਿਲਮ ਦੇ ਵਿੱਚ ਤੁਸੀਂ ਕਿਰਦਾਰ ਨਿਭਾਇਆ ਹੈਗਾ, ਇੱਕ ਪੱਤਰਕਾਰ ਦਾ ਵੀ ਕਿਰਦਾਰ ਹੈ, ਜਦੋਂ ਉਹ ਕਹਿੰਦੇ ਨੇ ਕਿ ਵੀ ਭੋਲਾ ਤਾਂ ਚੋਰੀ ਕਰ ਲਿਆ ਜੀ, ਹੈ ਨਾ, ਗਹਿਣੇ ਚੱਕ ਲਿਆ, ਤੇ ਉਹ ਕਹਿੰਦੇ ਭੋਲੇ ਨੇ ਖਜ਼ਾਨਾ ਫਲਾਨੀ ਮੜੀਆਂ 'ਚ ਦੱਬਿਆ ਹੋਇਆ ਹੈਗਾ, ਤੇ ਉੱਥੇ ਜਾ ਕੇ ਜਦੋਂ ਦਿਖਾਉਂਦੇ ਆ ਤੇ ਉਹ ਉੱਥੇ ਗੰਦਮੰਦ ਪਿਆ, ਤੇ ਉਹ ਬਾਅਦ 'ਚ ਉਹ ਜਾਂਦਾ, ਉਹ ਕਹਿੰਦਾ ਟੱਟੀ ਪੱਤਰਕਾਰ ਹੈ।
ਉੱਥੇ ਲੈ ਕੇ ਜਾਂਦੇ ਆ, ਟੱਟੀ ਪਈ ਹੁੰਦੀ ਉੱਥੇ।
ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਕੁਝ ਹੋ ਰਿਹਾ ਹੈਗਾ ਇਹ?
ਮੈਨੂੰ ਇਹ ਲੱਗਦਾ ਵੀ ਕੁਝ ਵੀ ਕਰੋ, ਮੈਂ ਇੱਕ ਐਕਟਰ ਹਾਂ, ਤੁਸੀਂ ਜੋ ਵੀ ਕਰੋ ਜੇ ਤੁਸੀਂ ਰਿਸਪੌਂਸਿਬਿਲਟੀ ਨਾ ਕਰੋਗੇ, ਤੁਸੀਂ ਮੇਰੀ ਇੰਟਰਵਿਊ ਕਰ ਰਹੇ ਹੋ ਜਾਂ ਤੁਸੀਂ ਵੱਖ-ਵੱਖ ਲੋਕਾਂ ਦੀ ਇੰਟਰਵਿਊ ਕਰਦੇ ਹੋ, ਜਾਂ ਅਸੀਂ ਫਿਲਮ ਬਣਾਈ ਹੈ, ਮਤਲਬ ਮੈਂ ਰੈਗੂਲਰ ਫਿਲਮਾਂ ਕਰ ਰਿਹਾ, ਪਰ ਕਿਸੇ ਫਿਲਮ ਬਾਰੇ ਬੋਲਣ ਨੂੰ ਜੀ ਕਰਦਾ ਹੁੰਦਾ, ਕਿਉਂਕਿ ਸਾਨੂੰ ਚਾਅ ਚੜ੍ਹਦਾ ਯਾਰ ਅਸੀਂ ਕੋਈ ਗੱਲ ਕੀਤੀ ਹੈ, ਚੰਗੀ ਗੱਲ ਕੀਤੀ ਹੈ।
ਹਾਂ, ਕੰਮ ਰਿਸਪੌਂਸਿਬਿਲਟੀ ਨਾਲ। ਹੂੰ। ਚੰਗੀ ਗੱਲ ਕੀਤੀ ਹੈ। ਹੂੰ।
ਹੁਣ ਅਸੀਂ ਦੇਖੋ ਐਂਟਰਟੇਨਮੈਂਟ ਕਰਨਾ, ਕਲਾਕਾਰ ਦਾ ਕੰਮ ਹੁੰਦਾ ਕਿ ਫਿਲਮਾਂ ਫਿਲਮ
ਮੈਂ ਦੇਖਿਆ ਤੁਸੀਂ ਬਹੁਤ ਸਾਰੀਆਂ ਫਿਲਮਾਂ ਕੀਤੀਆਂ, ਪਰ ਕਦੇ ਤੁਸੀਂ ਇੰਨੇ ਚਾਅ ਨਾਲ ਨਹੀਂ ਕਿਹਾ। ਮੈਂ ਮੈਂ ਵੀ ਮੈਂ ਦੇਖੋ ਕਿੰਨੀਆਂ ਆਪਾਂ ਫਿਲਮਾਂ ਦੇ, ਮੈਂ ਅਕਸਰ ਤੁਹਾਨੂੰ ਕਹਿਣਾ ਹੁੰਦਾ ਨਾ ਯਾਰ ਮੈਨੂੰ ਫਿਲਮ ਨਹੀਂ ਯਾਰ ਚੰਗੀ ਲੱਗੀ, ਪਹਿਲੀ ਵਾਰ ਮੈਂ ਇਹ ਫਿਲਮ ਮੈਨੂੰ ਲੱਗਿਆ ਕਿ ਯਾਰ
<laughs> ਯੈਸ ਯੈਸ ਹਾਂ ਹਾਂ ਕਾਰਨ ਕੀ ਹੈ ਕਿ ਜਿਸ ਅਸੀਂ ਧਰਤੀ 'ਚ ਰਹਿੰਦੇ ਹਾਂ, ਜਿਸ ਧਰਤੀ ਦਾ ਅਸੀਂ ਅੰਨ ਖਾਂਦੇ ਹਾਂ, ਜਿਨ੍ਹਾਂ ਲੋਕਾਂ ਦੇ ਵਿੱਚ ਰਹਿ ਕੇ ਅਸੀਂ ਜਿਉਂਦੇ ਹਾਂ, ਜਿਹੜੇ ਲੋਕਾਂ ਨੇ ਮਿਲ ਕੇ ਇਹ ਸਿਸਟਮ ਖੜਾ ਕੀਤਾ, ਜਿਹੜੇ ਲੋਕਾਂ ਨੇ ਪਿੱਛੇ ਕੁਰਬਾਨੀਆਂ ਕੀਤੀਆਂ ਨੇ, ਜੇ ਆਹ ਧਰਤੀ ਤੇ ਬੈਠੇ ਇਹ ਕਦੇ ਜੰਗਲ ਇਹਨੂੰ ਆਬਾਦ ਕੀਤਾ ਲੋਕਾਂ ਨੇ।
ਹੂੰ ਹੂੰ
ਜੇ ਅੱਜ ਅਸੀਂ ਆਰਾਮ ਨਾਲ ਇਸ ਪਾਰਕ ਦੇ ਵਿੱਚ ਬੈਠੇ ਹਾਂ, ਇਹਦੇ ਪਿੱਛੇ ਭਗਤ ਸਿੰਘ ਹੋਰਾਂ ਦੀਆਂ ਸ਼ਹੀਦੀਆਂ ਨੇ।
ਹੂੰ
ਮਤਲਬ ਜੇ ਅਸੀਂ ਮਿਲ ਕੇ ਲੰਗਰ ਖਾਣਾ ਖਾ ਸਕਦੇ, ਗੁਰੂ ਸਾਹਿਬ ਨੇ ਇਹਦਾ ਸਾਡਾ ਫਲਸਫਾ ਚਲਾਇਆ ਹੈ।
ਹੂੰ
ਜੇ ਸਾਡੇ ਚਿੱਤ ਦੇ ਵਿੱਚ ਸਾਡਾ ਇਤਿਹਾਸ ਹੈ, ਸਾਡਾ ਫਲਸਫਾ, ਸਾਡਾ ਵਿਰਸਾ ਹੈਗਾ, ਫਿਰ ਅਸੀਂ ਜ਼ਿੰਮੇਵਾਰੀ ਨਾਲ ਕੰਮ ਕਰਾਂਗੇ। ਚਾਹੇ ਅਸੀਂ ਲੋਕਾਂ ਨੂੰ ਹਸਾਈਏ, ਯਾਰ ਹਸਾਉਣਾ ਕੋਈ ਮਾੜੀ ਗੱਲ, ਪਰ ਹਸਾਵਾਂਗੇ ਕਿਸੇ ਸੋਹਣੀ ਗੱਲ ਤੇ।
ਹੂੰ
ਜੇ ਅਸੀਂ ਪੱਤਰਕਾਰੀ ਕਰੀਏ ਤਾਂ ਅਸੀਂ ਕੰਸਰਨ ਰੱਖੀਏ ਵੀ ਇਹ ਸਾਡੀ ਮਿੱਟੀ ਦਾ, ਸਾਡੀ ਮਿੱਟੀ ਖਾਤਰ ਅਸੀਂ ਲੜਾਂਗੇ, ਅਸੀਂ ਮਿੱਟੀ ਦੇ ਲਈ ਗੱਲ ਕਰਾਂਗੇ।
ਹੂੰ
ਅਸੀਂ ਚਾਹੇ ਗੀਤ ਗਾਈਏ, ਜਿਵੇਂ ਕਮਰ ਬਾਈ ਨੇ ਪਿੱਛੇ ਗੀਤ ਗਾਇਆ ਸੀ ਪੇਚਾ ਪੈ ਗਿਆ ਸੈਂਟਰ ਨਾਲ, ਉਹ ਗਾਣੇ ਨੇ ਕਿੰਨੀ ਐਨਰਜੀ ਦਿੱਤੀ ਲੋਕਾਂ ਨੂੰ।
ਹੂੰ
ਵੀਰ ਸਿੰਘ ਨੇ ਗਾਣੇ ਗਾਏ ਪਿਛਲੀ ਵਾਰੀ। ਤਾਂ ਜਦੋਂ ਉਹਨਾਂ ਲੋਕਾਂ 'ਚ ਬੈਠੀਦਾ ਤਾਂ ਮਤਲਬ ਫਿਰ ਲੋਕ ਸਾਨੂੰ ਜੱਫੀ ਪਾ ਕੇ ਮਿਲਦੇ ਵੀ ਸਾਡਾ ਬੰਦਾ ਯਾਰ।
ਹੂੰ ਨਹੀਂ ਦੂਰ ਹੋ ਜਾਂਦੇ ਆ।
ਸਾਊਥ ਦੇ ਸਿਨੇਮੇ ਦੀ ਗੱਲ ਕਰਦੇ ਹਾਂ, ਕਲਾਕਾਰ ਖੁਦ ਡਰਦਾ ਲੋਕਾਂ ਦੇ ਜਾਣ ਤੋਂ, ਉਹਨੂੰ ਪਤਾ ਮੈਂ ਝੂਠ ਬੋਲ ਰਿਹਾ, ਹਨਾ।
ਹੂੰ
ਤਾਂ ਕਾਰਨ ਕੀ ਹੈ ਕਿ ਲੋਕ, ਜੇ ਤੁਸੀਂ ਲੋਕ ਲੋਕਾਂ ਦੇ ਵਿੱਚ ਜਾਣਾ ਹੈ ਨਾ, ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਪਿਆਰ ਕਰਨਾ, ਤੁਸੀਂ ਸਟਾਰ ਬਣਨਾ ਹੈ, ਮਤਲਬ ਤੁਸੀਂ ਆਪਦਾ ਚੈਨਲ ਲੋਕਾਂ 'ਚ ਲੈ ਕੇ ਜਾਣਾ।
ਜੀ,
ਜਿਵੇਂ ਕਿਸਾਨੀ ਧਰਨੇ ਤੋਂ ਬਾਅਦ ਚੈਨਲ ਬਹੁਤ ਗਰੋ ਕੀਤੇ, ਬਹੁਤ ਸਾਰੇ ਚੈਨਲ ਉਹ ਤੋਂ ਬਾਅਦ ਗਰੋ ਕੀਤੇ।
ਜੀ
ਕਿਉਂ? ਕਿਉਂਕਿ ਉਹਨਾਂ ਨੇ ਕਿਸਾਨੀ ਧਰਨੇ ਦੀ ਗੱਲ ਕੀਤੀ।
ਜੀ।
ਤੁਸੀਂ ਦੇਖੋ ਕਿ ਇਸ ਵਾਰ ਇਹਦੇ ਵਿੱਚੋਂ ਵੀ ਬਹੁਤ ਸਾਰੇ ਉੱਠਣਗੇ, ਪਰ ਮੈਨੂੰ ਇਹ ਲੱਗਦਾ ਵੀ ਜਿਹੜੇ ਕਿਸਾਨ ਲੀਡਰ ਨੇ ਇਸ ਵਾਰ, ਮਤਲਬ ਐਤਕੀ ਐ ਨਹੀਂ ਹੈਗਾ ਵੀ ਜਿਹੜਾ ਮਰਜ਼ੀ ਜਾ ਕੇ ਉਹਨਾਂ ਦੇ ਸਾਹਮਣੇ ਮਾਈਕ ਕਰ ਦੇਵੇ, ਨਾ, ਬਹੁਤ ਜ਼ਿਆਦਾ ਸੁਚੇਤ ਨੇ।
ਸੁਚੇਤ ਨੇ,
ਕਿਉਂਕਿ ਅੱਜ ਮਤਲਬ ਸਾਨੂੰ ਇਹ ਸਿਖਾਤਾ ਵੀ ਕੈਮਰਾ ਫੜ ਕੇ ਚਲੇ ਜਾਓ। ਅਸੀਂ ਕੀ ਕਰਦੇ ਹਾਂ, ਸਿਰਫ ਵਿਊਅਰਸ਼ਿਪ ਲੈਣ ਦੇ ਲਈ ਰੌਲਾ ਰੱਪਾ ਪਾ ਦਿੰਦੇ ਹਾਂ। ਉਹਦੇ ਨਾਲ ਕੀ ਹੁੰਦਾ, ਨੁਕਸਾਨ ਕਿੰਨਾ ਹੁੰਦਾ? ਸਾਡਾ ਹੁੰਦਾ।
ਹੂੰ
ਫਾਇਦਾ ਕਿੰਨਾ ਦਾ ਹੁੰਦਾ? ਉਹਨਾਂ ਦਾ, ਜਿਹੜੇ ਦੂਰ ਬੈਠੇ ਹੋਏ, ਜਿਹੜੇ ਆਪਣੀ ਚਾਲ ਚੱਲ ਰਹੇ ਆ। ਤਾਂ ਜਿਹੜਾ ਇਹ ਘੋਲ ਹੈ, ਮੈਂ ਇੱਕ ਬਤੌਰ ਕਲਾਕਾਰ ਹੋਣ ਦੇ ਨਾਤੇ ਪਿਛਲੀ ਵਾਰੀ ਵੀ ਨਾਟਕ ਖੇਡੇ ਸੀ ਅਸੀਂ, ਇਸ ਵਾਰ ਵੀ ਅਸੀਂ ਤਿਆਰੀ ਕਰ ਰਹੇ ਹਾਂ ਵੀ ਅਸੀਂ ਵਿੱਚ ਜਾਵਾਂਗੇ। ਨਾਟਕ ਵੀ ਆ, ਫਿਲਮ ਸਾਡੀ ਆਈ ਹੈ ਜਿਹੜੀ ਜਿਹੜੀ ਕਹਿੰਦੀ ਹੈ ਵੀ ਇਹ ਜ਼ਮੀਨ ਵਿਕਾਊ ਨਹੀਂ ਹੈ, this land is not for sale.
ਜੀ।
ਇਹ ਐ ਨਹੀਂ ਹੈ ਕਿ ਵੀਹ ਲੱਖ, ਚਾਲੀ ਲੱਖ, ਦੋ ਕਰੋੜ ਦੇ ਦੋਗੇ।
ਹੂੰ ਹੂੰ
ਇੱਕ ਕਲਚਰ ਹੈ, ਕਲਚਰ ਅਮੁੱਲ ਹੈ। ਇੱਥੇ ਲੰਗਰ ਦਾ ਫਲਸਫਾ ਹੈ। ਲੰਗਰ ਕਾਹਦੇ ਕਰਕੇ ਹੈ? ਅਨਾਜ ਕਰਕੇ ਹੈ, ਜ਼ਮੀਨ ਕਰਕੇ ਹੈ।
ਜੀ, ਹੂੰ।
ਇੱਥੇ ਅਸੀਂ ਫਕੀਰਾਂ ਦੇ ਨਾਂ ਤੇ, ਭਾਗੀਆਂ ਦੇ ਨਾਂ ਤੇ, ਰਾਹੀਆਂ ਦੇ ਨਾਂ ਤੇ ਉੱਪਰ ਫਸਲ ਬੀਜਦੇ ਹਾਂ। ਤੇ ਅਸੀਂ ਹੌਲੀ ਹੌਲੀ ਮੈਂ ਕਹਿੰਦਾ ਵੀ ਜ਼ਹਿਰ ਮੁਕਤ ਖੇਤੀ ਵੱਲ ਵੀ ਮੁੜਾਂਗੇ ਜੇ ਸਾਨੂੰ ਲੋਕਾਂ ਨੂੰ ਸਮਝ ਆ ਗਈ। ਅਸੀਂ ਪਾਣੀ ਵੀ ਬਚਾਵਾਂਗੇ। ਅਜੇ ਸਾਡੀ ਲੜਾਈ ਬਹੁਤ ਲੰਬੀ ਹੈ।
ਇਹ ਕਲਾਕਾਰ ਹੋਣ ਦੇ ਨਾਤੇ ਜਿਵੇਂ ਇਹ ਧਰਨਾ ਜਿਹੜਾ ਚੱਲ ਰਿਹਾ ਹੈਗਾ, ਕਿਸਾਨ ਬੈਠੇ ਨੇ, ਤਾਂ ਜਿਵੇਂ ਤੁਸੀਂ ਕਿਹਾ ਕਿ ਨਾਟਕ ਤਿਆਰ ਕਰ ਰਹੇ ਆ, ਨਾਟਕ ਕਰਾਂਗੇ, ਕਲਾਕਾਰ ਦਾ ਹੀ ਫਰਜ਼ ਆ। ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਬਹੁਤ ਸਾਰੇ ਕਲਾਕਾਰ ਉਹ ਥੀਏਟਰ ਦੇ ਨਾਲ ਹੋਏ, ਫਿਲਮਾਂ ਦੇ ਵੀ, ਗਾਇਕ ਵੀ ਉੱਥੇ ਪਹੁੰਚੇ ਸੀਗੇ। ਤੁਸੀਂ ਕਲਾਕਾਰ ਹੋਣ ਦੇ ਨਾਤੇ ਕੀ ਸੁਨੇਹਾ ਦਿਓਗੇ ਆਪਣੇ ਇਸ ਭਾਈਚਾਰੇ ਨੂੰ?
ਮੈਂ ਵੈਸੇ ਤਾਂ ਮੈਨੂੰ ਇਹ ਲੱਗਦਾ ਵੀ ਪੂਰੀ ਦੁਨੀਆ ਆਪਣਾ ਭਾਈਚਾਰਾ ਹੈ, ਅਸੀਂ ਇਸ ਪੂਰੀ ਧਰਤੀ ਦੇ ਵਾਸੀ ਹਾਂ। ਮੈਨੂੰ ਇਹ ਲੱਗਦਾ ਵੀ ਜਿਵੇਂ ਅਸੀਂ ਪਿਛਲੇ ਧਰਨੇ ਦੇ ਵਿੱਚ ਜਿੱਤੇ ਹਾਂ,
ਜੀ,
ਇਹ ਪੂਰੀ ਦੁਨੀਆ ਨੇ ਇਹਦਾ ਰੈਫਰੈਂਸ ਲੈ ਕੇ ਦੇਖੋ ਕਿਹੜੇ ਕਿਹੜੇ ਸਟਾਰਸ ਮਤਲਬ ਦੂਰੋਂ ਉਹਨਾਂ ਨੇ ਪੰਜਾਬ ਦੀ ਹਮਾਇਤ ਕੀਤੀ, ਉਹ ਸਾਡੀ ਫਿਲਾਸਫੀ ਨੂੰ ਪਿਆਰ ਕਰਦੇ ਆ।
ਜੀ।
ਜੇ ਅਸੀਂ ਦੁਨੀਆ ਨੂੰ ਲੀਡ ਕਰ ਸਕਦੇ ਹਾਂ ਇਸ ਹਾਫ ਦੇ ਬਿਹਾਫ ਦੇ ਉੱਪਰ ਕਿ ਇਹ ਜਿਹੜੀ ਧਰਤੀ ਹੈ, ਇਹ ਇਹ ਹਵਾ, ਪਾਣੀ, ਆਕਾਸ਼ ਹੈ, ਸਾਰੀ ਦੁਨੀਆ ਦੇ ਲਈ ਬਰਾਬਰ ਨੇ।
ਜੀ।
ਇਹ ਇਹ ਨਹੀਂ ਹੋ ਸਕਦਾ ਕਿ ਤੁਸੀਂ ਆ ਕੇ ਇਹਦੀ ਮਲਕੀਅਤ ਕਰੋ, ਇਹਨੂੰ ਦੱਬ ਲਓ ਤੇ ਇਹਦੇ ਵਿੱਚੋਂ ਕੱਢ ਕੱਢ ਕੇ ਇਹਦੇ ਜ਼ਹਿਰਾਂ ਪਾ ਕੇ ਇਹਨੂੰ ਵੇਚੀ ਚੱਲੋ।
ਹੂੰ
ਨਾ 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 ਨਾ।
ਹੂੰ
ਜੇ ਅਸੀਂ ਇਸ ਫਲਸਫੇ ਦੇ ਖਾਤਰ ਲੜਾਂਗੇ, ਧਰਤੀ ਦੀ ਖਾਤਰ ਲੜਾਂਗੇ, ਧਰਤੀ ਦੇ ਪੁੱਤ ਬਣ ਕੇ ਲੜਾਂਗੇ, ਵੀ ਜੇ ਅਸੀਂ ਧਰਤੀ ਦੇ ਪੁੱਤ ਬਣ ਕੇ ਕੰਮ ਕਰਾਂਗੇ, ਨਾ ਸਾਡਾ ਸੱਜੇ ਨਾ ਖੱਬੇ ਪੱਖੀ ਦਾ ਰੌਲਾ ਹੋਊਗਾ, ਨਾ ਸਾਡੀ ਵਿਚਾਰਧਾਰਾ ਦਾ ਮਸਲਾ ਹੋਊਗਾ।
ਕਿਸੇ ਤਰ੍ਹਾਂ ਦਾ ਕੋਈ ਰੌਲਾ ਨਹੀਂ।
ਫਿਰ ਸਾਨੂੰ ਸਾਰਿਆਂ ਨੂੰ ਪਤਾ ਹੋਊਗਾ ਸਾਡਾ ਕੰਸਰਨ ਇੱਕ ਹੈ, ਸਾਡਾ ਕੌਜ਼ ਇੱਕ ਹੈ।
ਹੂੰ
ਜਦੋਂ ਬੰਦਾ ਬਹਾਦਰ ਸਾਹਿਬ ਜਦੋਂ ਆਏ ਸੀ ਪੰਜਾਬ ਦੇ ਵਿੱਚ, ਤਾਂ ਉਹ ਨੰਦੇੜ ਦੇ ਰਹਿਣ ਵਾਲਾ ਬੰਦਾ ਇੱਕ, ਹਨਾ, ਇੱਥੋਂ ਦੇ ਲੋਕ ਉਹਦੇ ਕਲਚਰ ਨੂੰ ਨਹੀਂ ਜਾਣਦੇ ਹੈਗੇ, ਪਰ ਇੱਥੋਂ ਦੇ ਲੋਕਾਂ ਨੂੰ ਇਹ ਪਤਾ ਸੀ ਕਿ ਸਾਡਾ ਕੰਸਰਨ ਇੱਕ ਹੈ, ਅਸੀਂ ਜ਼ੁਲਮ ਦੇ ਖਿਲਾਫ ਲੜਨਾ ਹੈ।
ਹੂੰ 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 ਜੀ ਹੂੰ
ਤਾਂ ਕਰਕੇ ਵੱਖ-ਵੱਖ ਜਿਹੜੇ ਕਬੀਲੇ ਸੀ, ਜਿਹੜੇ ਅੱਜ ਕੱਲ੍ਹ ਜਿਹੜੇ ਹੁਣ ਜਿੰਨੇ ਵੀ ਜੱਟ ਜਾਤਾਂ ਨੇ, ਬੇਸਿਕਲੀ ਸਾਰੇ ਕਬੀਲੇ ਸੀ, ਇਹ ਸਾਰੇ ਕਬੀਲੇ ਉੱਠ ਕੇ ਖੜੇ ਹੋ ਗਏ ਸੀ ਵੀ ਠੀਕ ਹੈ ਯਾਰ, ਸਾਡੇ ਜ਼ੁਲਮ ਸਾਡੇ ਤੇ ਜ਼ੁਲਮ ਹੋਇਆ, ਅਸੀਂ ਮਤਲਬ ਬਾਬਾ ਤੇਰੇ ਨਾਲ ਤੁਰਦੇ ਹਾਂ, ਚੱਲ ਆਪਾਂ ਲੜਾਈ ਲੜੀਏ। ਤਾਂ ਹੁਣ ਵੀ ਇਹ ਆਪਾਂ ਮੰਨ ਕੇ ਚੱਲੀਏ ਵੀ ਅਲੱਗ-ਅਲੱਗ ਤਰ੍ਹਾਂ ਦੇ ਕਬੀਲੇ ਆ, ਵਿਚਾਰਧਾਰਾ ਦਾ ਮਤਲਬ ਇਹ ਸਾਰੇ ਇਕੱਠੇ ਹੋ ਜਾਣ, ਅਸੀਂ ਕਲਾਕਾਰ ਹਾਂ, ਕਲਾਕਾਰ ਨਾਲ ਹੋ ਜਾਣ, ਸਾਰੇ ਜਣੇ ਮਿਲ ਕੇ ਇਹ ਲੜਾਈ ਲੜੀਏ, ਤਾਂ ਕੋਈ ਨਹੀਂ ਹਰਾ ਸਕਦਾ ਦੁਨੀਆ ਦਾ ਮਾਈ ਲਾਲ।
ਜੀ। ਬਹੁਤ ਬਹੁਤ ਸ਼ੁਕਰੀਆ ਬਲਵਿੰਦਰ ਬਾਈ, ਇਸ ਪ੍ਰੋਗਰਾਮ ਦੇ ਵਿੱਚ ਆਏ, ਆਪਣੀ ਗੱਲ ਸਾਡੇ ਨਾਲ ਰੱਖੀ, ਬਹੁਤ ਬਹੁਤ ਸ਼ੁਕਰੀਆ।
Thank you ਜੀ।